PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। Amritsar ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹੱਥ ਲੱਗੀ। Amritsar ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਨੌਜਵਾਨ ਇੰਡੀਅਨ ਆਰਮੀ ਦੇ ਵਿੱਚ ਨੌਕਰੀ ਕਰਦਾ ਹੈ ਔਰ ਇਹਨਾਂ ਦਾ ਕਸੂਰ ਦੱਸਦੇ ਆ ਔਰ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਭਾਵੇਂ ਉਹ ਨੌਜਵਾਨ ਨੌਕਰੀ ਤਾਂ ਇੰਡੀਅਨ ਆਰਮੀ ਦੇ ਵਿੱਚ ਕਰਦਾ ਹੈ, ਪਰ ਅਸਲ ਦੇ ਵਿੱਚ ਇੱਕ ਕੰਮ ਕਰਦਾ ਸੀ Pakistan ਦੀ ਖੂਫੀਆ ਏਜੰਸੀ ISI ਦੇ ਲਈ। ਔਰ ਇਸ ਦੇ ਨਾਲ ਇਸ ਦਾ ਇੱਕ ਹੋਰ ਸਾਥੀ ਹੈ, ਉਸ ਨੂੰ ਵੀ ਇਸਨੇ ਆਪਣੇ ਨਾਲ ਰਲਾਇਆ ਹੋਇਆ ਸੀ। Pakistan ਵੱਲੋਂ ਯਾਨੀ ਕਿ ISI ਜੋ ਵੀ ਪੇਮੈਂਟ ਕਰਦੀ ਸੀ, ਇਹ ਫੌਜੀ ਇੰਨਾ ਚਤਰ ਸੀ, ਆਪਣੇ ਅਕਾਊਂਟ ਵਿੱਚ ਪੈਸੇ ਨਹੀਂ ਲੈਂਦਾ ਸੀ। ਇਸ ਦੇ ਲਈ ਆਪਣੇ ਇਸਨੇ ਇੱਕ ਬੰਦਾ ਰੱਖਿਆ ਹੋਇਆ ਸੀ, ਉਸ ਦੇ ਬੈਂਕ ਅਕਾਊਂਟ ਦੀਆਂ ਡਿਟੇਲਸ ਨੂੰ ਇਸਤੇਮਾਲ ਕਰਦਾ ਸੀ। ਤਾਂ Pakistan ਵੱਲੋਂ ਜਿਹੜਾ ਪੈਸਾ ਆਉਂਦਾ ਸੀ ਆਪਣੇ ਦੋਸਤ ਦੇ ਖਾਤੇ 'ਚ ਪਵਾਉਂਦਾ ਸੀ, ਉਸ ਤੋਂ ਬਾਅਦ ਆਪ ਲੈ ਲੈਂਦਾ ਸੀ। ਇਸ ਤਰੀਕੇ ਨਾਲ ਕਰਦਾ ਸੀ। ਔਰ ਹੋਰ ਸੁਣੋ, ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੂੰ ਪਤਾ ਹੁੰਦਾ ਹੈ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਕੇ ਨੌਜਵਾਨ ਫਸ ਸਕਦੇ ਆ, ਇਹਨੇ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਏਜੰਸੀਆਂ ਦੀ ਨਿਗਰਾਨੀ ਦੇ ਵਿੱਚ ਨਾ ਆਵਾਂ। ਜੋ ਵੀ ਇਨਫੋਰਮੇਸ਼ਨ Pakistan ਨੂੰ ਦੇਣੀ ਹੁੰਦੀ ਸੀ ਤਾਂ ਨਾ ਤਾਂ ਇਹ ਆਪਣਾ ਮੋਬਾਈਲ ਫੋਨ ਇਸਤੇਮਾਲ ਕਰਦਾ ਸੀ, ਨਾ ਮੈਸੇजेस ਕਰਦਾ ਸੀ, ਨਾ ਹੀ ਕੋਈ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦਾ ਸੀ। ਤਾਂ ਇਹ ਭਾਰਤ ਦੀ ਜਿਹੜੀ ਖੂਫੀਆ ਜਾਣਕਾਰੀ ਸੀ ਉਸ ਨੂੰ Pakistan ਨੂੰ ਜਿਹੜੀ ਦੇਣੀ ਹੁੰਦੀ ਸੀ, ਉਹ ਸਭ ਕੁਝ ਲਿਖਦਾ ਸੀ, ਉਸ ਨੂੰ ਪੈਨ ਡਰਾਈਵ ਦੇ ਵਿੱਚ ਪਾਉਂਦਾ ਸੀ, ਪੈਨ ਡਰਾਈਵ ਨੂੰ ਇੱਕ ਥਾਂ ਦੇ ਉੱਤੇ ਰੱਖਦਾ ਸੀ ਤੇ ਫਿਰ ਇਹ ਇੱਕ ਦੂਸਰਾ ਬੰਦਾ ਉਸ ਪੈਨ ਡਰਾਈਵ ਨੂੰ ਚੱਕਦਾ ਸੀ ਔਰ Pakistan ਤੱਕ ਪਹੁੰਚਾਉਂਦਾ ਸੀ। ਤਾਂ ਇਸ ਤਰੀਕੇ ਦੇ ਨਾਲ ਇਹ ਭਾਰਤ ਦੀ ਖੂਫੀਆ ਇਨਫੋਰਮੇਸ਼ਨ Pakistan ਨਾਲ ਪਹੁੰਚਾਉਂਦੇ ਸੀ। ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਜਿਨ੍ਹਾਂ ਨੌਜਵਾਨਾਂ ਨੇ ਗੋਲੀਬਾਰੀ ਕੀਤੀ ਸੀਗੀ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ, ਉਹਨਾਂ ਆਤੰਕਵਾਦੀਆਂ ਦੀ ਵੀ ਇਸ ਨੇ ਮਦਦ ਕੀਤੀ ਹੈ। ਹਾਲਾਂਕਿ ਇਸ ਦੇ ਹਲੇ ਪੁਖਤਾ ਸਬੂਤ ਹੈ ਜਾਂ ਨਹੀਂ, ਪੁਲਿਸ ਇਸ ਬਾਰੇ ਕੁਝ ਵੀ ਨਹੀਂ ਦੱਸ ਰਹੀ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਨਹੀਂ ਕਿਹਾ ਕਿ ਅਸੀਂ ਹਲੇ ਜਾਂਚ ਕਰ ਰਹੇ ਹਾਂ ਕਿ ਇਸ ਦੇ ਕੀ ਕੋਈ ਅੱਤਵਾਦੀ ਹਮਲੇ ਦੇ ਨਾਲ ਡਾਇਰੈਕਟ ਜਾਂ ਫਿਰ ਇਨਡਾਇਰੈਕਟ ਸੰਬੰਧ ਹੈ, ਕਿ ਜੋ ਪਹਿਲਗਾਮ ਦੇ ਵਿੱਚ ਬੈਸਰਨ ਘਾਟੀ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਸੀ, ਕਿ ਉਹਨਾਂ ਅੱਤਵਾਦੀਆਂ ਦੇ ਨਾਲ ਵੀ ਇਸ ਦੇ ਤਾਰ ਜੁੜਦੇ ਨੇ ਜਾਂ ਫਿਰ ਨਹੀਂ। ਲੇਕਿਨ ਇੰਨੀ ਚੀਜ਼ ਜ਼ਰੂਰ ਕਲੀਅਰ ਹੈ, ਕਿਉਂਕਿ ਜੋ ਇਹਦੇ ਕੋਲੋਂ ਮੋਬਾਈਲ ਫੋਨ ਜਾਂ ਫਿਰ ਹੋਰ ਵੀ ਜੋ ਇਹਦੇ ਸਾਜੋ ਸਮਾਨ ਬਰਾਮਦ ਹੋਇਆ, ਉਸ ਦੀ ਜੋ ਫੋਰੈਂਸਿਕ ਜਾਂਚ ਹੋਈ ਹੈ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦਾ ਸੰਪਰਕ ਪਾਕਿਸਤਾਨੀ ਏਜੰਸੀਆਂ ਦੇ ਨਾਲ ਹੈ, ਉਹ ਵੀ Pakistan ਦੀ ਖੂਫੀਆ ਏਜੰਸੀ ISI ਦੇ ਨਾਲ, ਜੋ ਕਿ ਸਭ ਤੋਂ ਵੱਧ ਕੰਮ ਕਰਦੀ ਹੈ ਭਾਰਤ ਵਿੱਚ ਟੈਰਰਿਜ਼ਮ ਫੈਲਾਉਣ ਦਾ। ਉਹਨਾਂ ਦੇ ਨਾਲ ਇਹਦੇ ਸੰਪਰਕ ਸੀਗੇ। ISI ਦਾ ਹੈਂਡਲਰ ਹੈ ਰਾਣਾ ਜਾਵੇਦ। ਰਾਣਾ ਜਾਵੇਦ ਦੇ ਨਾਲ ਇਸ ਆਰੋਪੀ ਦੇ ਸੰਬੰਧ ਨੇ। ਉਹਨਾਂ ਦੋ ਨੌਜਵਾਨ ਤੁਹਾਨੂੰ ਦਿਖ ਵੀ ਰਹੇ ਨੇ, ਦੋਨਾਂ ਦਾ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ, ਦੂਸਰੇ ਦਾ ਨਾਮ ਹੈ ਸਾਹਿਲ ਮਸੀਹ। ਯਾਨੀ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹ ਜੰਮੂ ਦੇ ਵਿੱਚ ਪੋਸਟਡ ਸੀਗਾ, ਇੰਡੀਅਨ ਆਰਮੀ ਦਾ ਜਵਾਨ ਹੈ। ਔਰ ਦੇਖੋ ਕਿਸ ਤਰੀਕੇ ਦੇ ਨਾਲ ਇਹ ਆਪਣੇ ਰਸਤੇ ਤੋਂ ਭਟਕ ਗਿਆ। ਰਸਤੇ ਤੋਂ ਭਟਕਿਆ ਤਾਂ ਸਿਰਫ ਸਿੱਧਾ ਗਿਆ ਇਹ Pakistan. ਤਾਂ Pakistan ਦੇ ਵਿੱਚ ਇਸ ਦੇ ISI ਦੇ ਨਾਲ, ਯਾਨੀ ਕਿ ਵੈਸੇ ਵਾਲਾ ਰਸਤਾ ਨਹੀਂ ਭਟਕਿਆ, ਤੁਸੀਂ ਸਮਝੋ ਜਿਹੜਾ ਰੋਡਸ ਹੁੰਦਾ, ਆਪਾਂ ਗੱਲ ਕਰਦੇ ਹਾਂ ਐਥਿਕਸ ਦੀ, ਐਥੀਕਲੀ ਆਪਣਾ ਰਸਤਾ ਭਟਕ ਗਿਆ ਔਰ ਇਹਦੇ ਸੰਪਰਕ ਦੇ ਵਿੱਚ ਆ ਗਏ Pakistan ਦੇ ਲੋਕ ਤੇ ਫਿਰ ਉਹ ਇਸ ਨੂੰ ਪੈਸੇ ਦਿੰਦੇ ਸੀ, ਲਾਲਚ ਦਿੰਦੇ ਸੀ ਤੇ ਉਸ ਤੋਂ ਬਾਅਦ ਇਹ ਭਾਰਤ ਦੀ ਜਾਣਕਾਰੀ Pakistan ਦੇ ਨਾਲ ਸਾਂਝੀ ਕਰਦਾ ਸੀ। ਤਾਂ ਇੱਕ ਬਹੁਤ ਵੱਡੀ ਖਬਰ ਹੈ ਔਰ ਬਹੁਤ ਵੱਡੀ ਸਫਲਤਾ ਵੀ ਲੱਗੀ ਹੈ ਪੰਜਾਬ ਪੁਲਿਸ ਦੇ ਹੱਥ ਕਿ ਜਿਹੜੇ ਲੋਕ ਭਾਰਤ ਨੂੰ ਕਮਜ਼ੋਰ ਕਰ ਰਹੇ ਸੀ, ਭਾਰਤ ਨੂੰ ਖੋਖਲਾ ਕਰ ਰਹੇ ਸੀ, ਉਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਗੁਰਪ੍ਰੀਤ ਗੋਗੀ ਗੁਰਪ੍ਰੀਤ ਗੋਪੀ ਤੇ ਦੂਸਰਾ ਹੈਗਾ ਸਾਹਿਲ ਮਸੀਹ। ਇਹਨਾਂ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ISI ਦੇ ਨਾਲ ਇਹਨਾਂ ਦੇ ਲਿੰਕ ਦੱਸੇ ਜਾ ਰਹੇ ਨੇ। ਆ ਤਸਵੀਰਾਂ ਜਰਾ ਤੁਸੀਂ ਇਹਨਾਂ ਦੀਆਂ ਧਿਆਨ ਨਾਲ ਪਛਾਣ ਲਓ। ਹੱਟਾ ਕੱਟਾ ਨੌਜਵਾਨ ਹੈ, ਇੰਡੀਅਨ ਆਰਮੀ ਦਾ ਜਵਾਨ ਹੈ, ਪਰ ਕਿਸੇ ਤਰੀਕੇ ਦੇ ਨਾਲ ਕੀ ਮਜਬੂਰੀਆਂ ਨੇ, ਪੁਲਿਸ ਸਭ ਕੁਝ ਹੁਣ ਆਪਣਾ ਸਾਮ ਦਾਮ ਦੰਡ ਭੇਦ ਸਭ ਕੁਝ ਅਪਣਾ ਕੇ ਇਹ ਵੀ ਸਭ ਕੁਝ ਪਤਾ ਚੱਲ ਜਾਵੇਗਾ ਕਿ ਇਹਨਾਂ ਨੇ ਕਿਹੜੀ ਕਿਹੜੀ ਇਨਫੋਰਮੇਸ਼ਨ Pakistan ਨਾਲ ਸਾਂਝਾ ਕੀਤੀ ਹੈ, ਕਿਉਂਕਿ ਹਾਲ ਹੀ ਦੇ ਵਿੱਚ ਆਪਰੇਸ਼ਨ ਸੰਦੂਰ ਚੱਲਿਆ ਸੀ, ਜਦੋਂ Pakistan ਦੇ ਟੈਰਰਿਸਟਾਂ ਨੇ ਭਾਰਤ ਦੇ ਬੇਕਸੂਰ ਲੋਕਾਂ ਨੂੰ ਮਾਰਿਆ, ਬੇਕਸੂਰ ਨੌਜਵਾਨਾਂ ਨੂੰ ਮਾਰਿਆ, ਮਰਦਾਂ ਨੂੰ ਮਾਰਿਆ, ਇਹ ਵੀ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਤੇ ਕਈ ਮਹਿਲਾਵਾਂ ਦਾ ਸੰਧੂਰ ਮਿਟਾਇਆ। ਤੇ ਇਸੇ ਕਰਕੇ ਭਾਰਤ ਦੀ ਸਰਕਾਰ ਨੇ ਆਪਰੇਸ਼ਨ ਸੰਧੂਰ ਚਲਾਇਆ, Pakistan ਦੇ ਵੱਖੋ ਵੱਖਰੇ ਆਤੰਕੀ ਟਿਕਾਣਿਆਂ ਨੂੰ ਨੇਸਤਨਾਬੂਦ ਕੀਤਾ। ਉਸ ਤੋਂ ਬਾਅਦ Pakistan ਦੀ ਫੌਜ ਨੇ ਆਤੰਕਵਾਦੀਆਂ ਦੇ ਖਿਲਾਫ ਐਕਸ਼ਨ ਤਾਂ ਕੀ ਲੈਣਾ ਸੀ, ਉਲਟਾ ਇੰਡੀਅਨ ਆਰਮੀ ਦੇ ਖਿਲਾਫ ਹੀ ਐਕਸ਼ਨ ਲੈਣ ਲੱਗ ਗਏ। ਤੇ ਉਸ ਤੋਂ ਬਾਅਦ ਵੀ ਕੀ ਹਾਲ ਕੀਤਾ ਗਿਆ 2 ਦਿਨਾਂ ਦੇ ਵਿੱਚ ਹੀ Pakistan ਦਾ, ਸਭ ਜਾਣਦੇ ਨੇ। ਤੇ ਉਸ ਤੋਂ ਬਾਅਦ ਫਿਰ ਧਰਪਕੜ ਸ਼ੁਰੂ ਹੋਈ, ਭਾਵੇਂ ਉਹ ਸੋਸ਼ਲ ਮੀਡੀਆ ਇਨਫਲੂਐਂਸਰ ਹੋਣ, ਟਰੈਵਲ ਵਲੋਗਰ ਹੋਣ ਜਾਂ ਫਿਰ ਜਿਹੜੇ ਘਰਾਂ ਦੇ ਵਿੱਚ ਲੁਕ ਛਿਪ ਕੇ Pakistan ਦੇ ਲਈ ਕੰਮ ਕਰ ਰਹੇ ਸੀ। ਭਾਰਤ ਦੀਆਂ ਖੁੱਡਾਂ ਦੇ ਵਿੱਚ Pakistan ਦੇ ਚੂਹੇ ਲੁਕੇ ਹੋਏ ਸੀ, ਤਾਂ ਹੌਲੀ ਹੌਲੀ ਉਹ ਵੀ ਆਪਣੀਆਂ ਖੁੱਡਾਂ ਦੇ ਵਿੱਚੋਂ ਨਿਕਲਣੇ ਬਾਹਰ ਆ ਗਏ ਨੇ। ਇਹ ਵੀ ਉਹ ਚੂਹੇ ਨੇ ਜਿਹੜੇ ਕਿ ਭਾਰਤ ਦੇ ਵਿੱਚ ਰਹਿ ਕੇ, ਭਾਰਤ ਦਾ ਖਾ ਕੇ ਭਾਰਤ ਨਾਲ ਗੱਦਾਰੀ ਕਰਦੇ ਸੀ ਔਰ Pakistan ਦੇ ਨਾਲ ਪ੍ਰੇਮ ਜਤਾ ਰਹੇ ਸੀ। ਬਾਕੀ ਹੋਰ ਪੁਲਿਸ ਕਾਫੀ ਜ਼ਿਆਦਾ ਇਨਫੋਰਮੇਸ਼ਨ ਸ਼ੇਅਰ ਕਰ ਰਹੀ ਹੈ, ਉਹਨਾਂ ਦੀ ਵੀ ਸੁਣਦੇ ਆਪਾਂ ਗੱਲ।
ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, ਇੰਡੀਅਨ ਆਰਮੀ 'ਚ, ਉਹ ਸਪਾਇਨੇਜ ਐਕਟੀਵਿਟੀ, ਸਪਾਈਂਗ, Pakistan ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ। ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ। ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਹ ਨਾਂ ਦਾ ਵਿਅਕਤੀ ਹੈ। ਇਹ ਦੋਵੇਂ ਸੇਮ ਪਿੰਡ ਦੇ ਨੇ, ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ 'ਚ। ਇਹ ਜਿਹੜਾ ਸਾਹਿਲ ਹੈਗਾ, ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਹੈ ਸਸਪੀਸ਼ੀਅਸ ਟ੍ਰਾਂਜੈਕਸ਼ਨ ISI ਵੱਲੋਂ ਕਰਵਾਈ ਜਾਂਦੀ ਹੈ। ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ, ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਨੂੰ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ, ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ। ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀ, ਇੰਟੈਲੀਜੈਂਸ ਏਜੰਸੀ, ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਸ ਤੋਂ ਪੁੱਛਗਿੱਛ ਕੀਤੀ ਤੇ FIR number 140 under section 359 Official Secrets Act ਅਤੇ 3 BNS ਥਾਣਾ ਲੋਪੋਕੇ ਵਿਖੇ ਅਸੀਂ ਰਜਿਸਟਰ ਕੀਤੀ ਹੈ।
ਇਸ ਦੇ ਜਿਹੜੀ ਆ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ 'ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ, ਰਾਣਾ ਜਾਵੇਦ ਨਾਂ ਦਾ ISI operative ਹੈ। ਅਸੀਂ ਉਹਦੀ ਆਇਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਂ ਇਹ ਪੈਨ ਡਰਾਈਵ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਵੀ ਲੋਕੇਸ਼ਨ ਤੇ ਉਹ ਪੈਨ ਡਰਾਈਵ ਰੱਖ ਰਿਹਾ ਸੀਗਾ, ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ। ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ, ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਅਸੀਂ ਖੁਲਾਸੇ ਕਰਾਂਗੇ।
ਸਰ, ਅਗਰ ਗੁਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹ ਵੀ ਬਾਰਡਰ ਤੇ ਡਿਊਟੀ ਸ਼ਾਇਦ ਕਰਦਾ ਤੇ ਇੱਧਰੋਂ ਇਹ ਸਾਹਿਲ ਸੀ ਵੀ ਬਾਰਡਰ ਤੇ ਆਪਣੇ ਰਾਜਾ ਸੰਸੀ ਵਿੱਚ ਪੈਂਦਾ, ਪਰ ਦੋਵਾਂ ਦਾ ਆਪਸ ਵਿੱਚ ਕਿੱਧਰੋਂ ਜਾਣਕਾਰੀ ਜਾ ਰਹੀ ਸੀ, ਕਿੱਧਰ ਨੂੰ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਦੋਵਾਂ ਦਾ ਪਿੰਡ ਧਾਰੀਵਾਲ ਹੈ, ਜੋ ਬਿਲਕੁਲ ਬਾਰਡਰ ਤੇ ਹੈ, ਥਾਣਾ ਲੋਪੋਕੇ 'ਚ ਪੈਂਦਾ ਹੈ। ਜਿਹੜਾ ਗੋਪੀ ਹੈ, ਗੋਪੀ ਫੌਜੀ, ਇਹ ਜੰਮੂ ਪੋਸਟਡ ਸੀਗਾ, ਸੇਮ ਪਿੰਡ ਦੇ ਵਿਅਕਤੀ ਨੇ। ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ, ਜਿਹੜਾ ਪੈਨ ਡਰਾਈਵ 'ਚ ਪਾ ਕੇ ਡੇਟਾ ਉਹ ਰਖਵਾ ਰਿਹਾ ਸੀਗਾ, ਤੇ ਜਿਹੜੀ ਪੇਮੈਂਟਸ ਹੈ ਉਹ ਸਾਹਿਲ ਮਸੀਹ ਦੇ ਥਰੂ ਇਹ ਫੈਸਿਲਿਟੇਟ ਕਰਵਾ ਰਿਹਾ।
ਸਰ, ਕਦੋਂ ਤੋਂ ਇਹ ਭਾਰਤੀ ਫੌਜ 'ਚ ਕੰਮ ਕਰ ਰਿਹਾ ਸੀਗਾ? ਉਹ ਤੁਹਾਡੇ ਰਡਾਰ ਤੇ ਕਦੋਂ ਆਇਆ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ?
ਇਹ 2016 ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰਡਾਰ ਤੇ ਸਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ, 2-4 ਦਿਨ ਪਹਿਲਾਂ। ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ, ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਇੱਦਾਂ ਦਾ ਹੋਵੇ ਜਿਹੜਾ ਬਿਲਕੁਲ ਇਹ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ। ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਆ ਮੁਕੱਦਮਾ ਜਿਹੜਾ ਰਜਿਸਟਰ ਕੀਤਾ। ਇੱਕ ਗੁਰਪ੍ਰੀਤ ਗੋਪੀ।